ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gavy Chauhan Vlogs। Bharat ਵਿੱਚ ਸਥਿਤ ਅਮਰੀਕਾ ਅੰਬੈਸੀ ਵੱਲੋਂ ਇੱਕ ਵੱਡਾ ਬਿਆਨ ਜਾਰੀ ਕੀਤਾ ਗਿਆ, ਜਿਹਦੇ ਵਿੱਚ ਨਵੀਆਂ ਸ਼ਰਤਾਂ ਅੰਬੈਸੀ ਵੱਲੋਂ ਲਾਗੂ ਕਰ ਦਿੱਤੀਆਂ ਗਈਆਂ ਤੇ ਅੰਬੈਸੀ ਨੇ ਇਹ ਵੀ ਕਰੜੇ ਸ਼ਬਦਾਂ ਦੇ ਵਿੱਚ ਗੱਲ ਕਹੀ ਹੈ ਕਿ ਸਾਡੀ country ਦੇ ਵਿੱਚ ਵੜੇ ਤਾਂ ਤੁਹਾਨੂੰ ਇਸ ਦੇ ਬੁਰੇ ਨਤੀਜੇ ਭੁਗਤਣੇ ਪੈ ਸਕਦੇ ਆ। ਹੁਣ ਅਮਰੀਕਾ ਅੰਬੈਸੀ ਵੱਲੋਂ ਨਵੇਂ ਕਾਨੂੰਨਾਂ ਦੇ ਵਿੱਚ ਕੀ ਤਬਦੀਲੀਆਂ ਕੀਤੀਆਂ ਗਈਆਂ ਤੇ ਕੀ ਸ਼ਰਤਾਂ ਤੈਅ ਕੀਤੀਆਂ, ਇਹ ਸਾਰੀ ਵਿਚਾਰ ਚਰਚਾ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਜੇ ਤੁਸੀਂ ਪਹਿਲੀ ਵਾਰੀ ਮੇਰਾ ਚੈਨਲ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਮੀਗ੍ਰੇਸ਼ਨ ਨਾਲ ਰਿਲੇਟਡ ਭਾਵੇਂ ਕੋਈ ਵੀ country ਹੋਵੇ, ਜੋ ਇਨਫੋਰਮੇਸ਼ਨ ਤੁਹਾਨੂੰ ਮੇਰੇ ਚੈਨਲ ਤੇ ਮਿਲੂਗੀ ਉਹ ਕਿਸੇ ਵੀ ਨਿਊਜ਼ ਚੈਨਲ ਤੇ ਨਹੀਂ ਮਿਲਣੀ। ਇਸ ਕਰਕੇ ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਗੱਲ ਹੈਗੀ ਆ, ਅਮਰੀਕਾ ਅੰਬੈਸੀ ਨੇ ਭਾਰਤ ਵਿੱਚ ਜਿਹੜੀ ਸਥਿਤ ਆ ਉਹਨਾਂ ਦੇ ਕੰਸੂਲੇਟ, ਉਹਨਾਂ ਨੇ ਬਿਆਨ ਜਾਰੀ ਕੀਤਾ ਕਿ ਕੋਈ ਬੰਦਾ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੇ ਵਿੱਚ ਵੜਿਆ ਤਾਂ ਉਸ ਦੇ ਨਤੀਜੇ ਬੁਰੇ ਹੋਣਗੇ, ਉਹਨੂੰ ਬਹੁਤ ਬੁਰੇ ਨਤੀਜੇ ਭੁਗਤਣੇ ਪੈਣਗੇ। ਕਿਉਂਕਿ ਅੰਬੈਸੀ ਵੱਲੋਂ ਇਹ ਬਿਆਨ ਜਾਰੀ ਕਿਉਂ ਕੀਤਾ ਗਿਆ? ਕਿਉਂਕਿ ਇਸ ਤੋਂ ਪਹਿਲਾਂ ਵੱਡੇ ਲੈਵਲ ਤੇ ਜਿਹੜੀ ਹੈਗੀ ਇਲੀਗਲ ਮਾਈਗ੍ਰੇਸ਼ਨ ਅਮਰੀਕਾ ਦੇ ਵਿੱਚ ਹੋ ਰਹੀ ਸੀ। ਟਰੰਪ ਨੇ ਜਦੋਂ ਸਹੁੰ ਜਿਹੜੀ ਹੈਗੀ ਰਾਸ਼ਟਰਪਤੀ ਵਜੋਂ ਸਹੁੰ ਚੁੱਕੀ ਆ, ਤਾਂ ਉਸ ਤੋਂ ਬਾਅਦ ਸਖਤੀ ਨਾਲ ਐਕਸ਼ਨ ਲਿਆ, ਤਾਂ ਲਗਭਗ ਜਿਹੜੀ ਗੈਰ ਕਾਨੂੰਨੀ ਬਾਰਡਰ ਰਾਹੀਂ ਪ੍ਰਵਾਸ ਸੀਗਾ ਉਹ ਰੁਕ ਗਿਆ। ਪਰ ਹਜੇ ਵੀ ਜਿਹੜੇ ਕੋਈ ਬੰਦੇ ਆ ਉਹ ਇਲੀਗਲ ਮਾਈਗ੍ਰੇਸ਼ਨ ਨੂੰ ਬੜਾਵਾ ਦੇ ਰਹੇ ਆ, ਕੋਈ ਗਲਤ ਡਾਕੂਮੈਂਟਾਂ ਤੇ ਜਾ ਰਿਹਾ, ਕੋਈ ਗਲਤ ਡਾਕੂਮੈਂਟ ਪੇਸ਼ ਕਰਕੇ ਅਮਰੀਕਾ ਲੰਘਣ ਦੀ ਤਿਆਰੀ ਵਿੱਚ ਆ। ਇਸ ਕਰਕੇ 24 ਜੂਨ 2025 ਨੂੰ ਅਮਰੀਕਨ ਅੰਬੈਸੀ ਵੱਲੋਂ ਇੱਕ ਸਖਤ ਬਿਆਨ ਜਾਰੀ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਕੋਈ ਵੀ ਵਿਅਕਤੀ ਭਾਵੇਂ ਕੋਈ ਵੀ ਹੋਵੇ, ਜੇ ਉਹ ਗਲਤ ਤੱਥਾਂ ਤੇ ਗਲਤ ਜਾਣਕਾਰੀ ਦੇ ਕੇ ਗਲਤ ਡਾਕੂਮੈਂਟਾਂ ਤੇ ਅਮਰੀਕਾ ਦੇ ਵਿੱਚ ਵੜੇਗਾ ਤਾਂ ਉਹਨੂੰ ਜਿਹੜੇ ਨਤੀਜੇ ਬੁਰੇ ਭੁਗਤਣੇ ਪੈ ਸਕਦੇ ਆ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਉਸ ਬੰਦੇ ਦੀ ਜਿਹੜਾ ਰਿਕਾਰਡ ਆ ਫਲੈਗ ਕਰਾਂਗੇ ਤੇ ਫਿਊਚਰ ਦੇ ਵਿੱਚ ਉਹ ਬੰਦਾ ਅਮਰੀਕਾ ਵੀਜ਼ਾ ਲੈਣ ਦਾ ਹੱਕਦਾਰ ਨਹੀਂ ਹੋਵੇਗਾ। ਕਿਉਂਕਿ ਆਪਾਂ ਨੂੰ ਪਤਾ ਹੀ ਆ ਕਿ ਲਾਸ ਏਂਜਲਸ ਦੇ ਵਿੱਚ ਕਾਫੀ ਵੱਡੇ ਲੈਵਲ ਤੇ ਅਮਰੀਕਾ ਸਰਕਾਰ ਦੇ ਖਿਲਾਫ ਵਿਦਰੋਹ ਚੱਲ ਰਿਹਾ ਤੇ ਅਮਰੀਕਾ ਗੌਰਮੈਂਟ ਵੱਲੋਂ ਬਹੁਤ ਸਾਰੀਆਂ ਜਿਹੜੀਆਂ ਇਮੀਗ੍ਰੇਸ਼ਨ ਪਾਲਿਸੀਆਂ ਨੂੰ ਲਾਂਚ ਕਰਦੇ ਹੋਏ ਉੱਥੋਂ ਦੇ ਲੋਕਾਂ ਨੂੰ ਫੜ ਕੇ ਡਿਪੋਰਟ ਕੀਤਾ ਜਾ ਰਿਹਾ, ਕਿਉਂਕਿ ਕਿਤੇ ਨਾ ਕਿਤੇ ਲਾਸ ਏਂਜਲਸ ਦੇ ਏਰੀਏ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸ ਵਧਿਆ ਸੀ ਤੇ ਗੈਰ ਕਾਨੂੰਨੀ ਢੰਗ ਨਾਲ ਜਿਹੜੇ ਬੰਦੇ ਵੜੇ ਸੀ ਉਹ ਉੱਥੇ ਰਹਿ ਰਹੇ ਸੀ, ਜਿਨ੍ਹਾਂ ਕੋਲੇ ਕੁਝ ਵੀ ਨਹੀਂ ਸੀਗਾ। ਹੁਣ ਅਮਰੀਕਨ ਅੰਬੈਸੀ ਹੈ ਜਿਹੜੀ ਭਾਰਤ ਵਿੱਚ ਸਥਿਤ ਆ, ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ ਕਿ FMJ category ਦੇ ਜਿਹੜੇ ਹੈਗੇ ਵੀਜ਼ੇ ਆ, ਖਾਸ ਕਰਕੇ ਇਹਨੂੰ ਅਕੈਡਮਿਕ ਕੈਟੇਗਰੀ ਦੇ ਵਿੱਚ ਸ਼ਾਮਲ ਕਰਦੇ ਆ, ਸਟੂਡੈਂਟ ਵੀਜ਼ਾ ਤੁਸੀਂ ਕਹਿ ਲਓ, ਵੀ ਉਸ ਕੈਟੇਗਰੀ ਦੇ ਐਪਲੀਕੈਂਟਸ ਨੂੰ ਆਪਦੇ ਸੋਸ਼ਲ ਮੀਡੀਆ ਹੈਂਡਲਰ ਜਿੰਨੇ ਵੀ ਹੈਗੇ ਆ, ਉਹ ਚਲਾਉਂਦੇ ਆ, ਉਹਦੀ ਸਾਰੀ ਇਨਫੋਰਮੇਸ਼ਨ ਅੰਬੈਸੀ ਨੂੰ ਦੇਣੀ ਪਊਗੀ। ਅੰਬੈਸੀ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਚੈੱਕ ਕਰਕੇ ਹੀ ਡਿਸੀਜਨ ਲਊਗੀ ਕਿ ਉਹ ਜਿਹੜਾ ਐਪਲੀਕੈਂਟ ਹੈਗਾ, ਉਹ ਅਮਰੀਕਾ ਵੀਜ਼ਾ ਲੈਣ ਦਾ ਹੱਕਦਾਰ ਹੈ ਕਿ ਨਹੀਂ ਹੈ। ਜੇ ਉਹਨਾਂ ਨੂੰ ਲੱਗਿਆ ਵੀ ਇਹਦੇ ਵਿੱਚ ਜਿਹੜਾ ਹੈਗਾ ਸੋਸ਼ਲ ਮੀਡੀਆ ਅਕਾਊਂਟ ਤੋਂ ਲੱਗਦਾ ਕਿ ਇਹ ਬੰਦਾ ਵੀਜ਼ਾ ਲੈਣ ਦਾ ਹੱਕਦਾਰ ਨਹੀਂ, ਤਾਂ ਉਸ ਨੂੰ ਰਿਫਿਊਜ਼ ਕਰ ਦਿੱਤਾ ਜਾਊਗਾ। ਇੱਥੋਂ ਤੱਕ ਵੀ ਉਹਨਾਂ ਨੇ ਕਹਿਤਾ ਵੀ ਵੀਜ਼ਾ ਜੇ ਜਾਰੀ ਵੀ ਕਰਤਾ ਤਾਂ ਅਸੀਂ ਜਿਹੜੀ ਸਕਰੀਨਿੰਗ ਆ ਉਹ ਕੰਟੀਨਿਊ ਰੱਖਾਂਗੇ, ਜੇ ਸਕਰੀਨਿੰਗ ਦੇ ਵਿੱਚ ਕੁਝ ਲੱਗਿਆ ਤਾਂ ਅਸੀਂ ਵੀਜ਼ਾ ਰਿਵੋਕ ਕਰਾਂਗੇ। ਇੱਕ ਹੋਰ ਗੱਲ ਜਿਹੜੀ ਅਮਰੀਕਾ ਐਮਬੈਸੀ ਨੇ ਕਹੀ ਹੈ ਕਿ ਜਿਹੜਾ ਕੋਈ ਐਪਲੀਕੈਂਟ ਡਰੱਗ ਯੂਜ਼ਡ ਜਾਂ ਇਲੀਗਲ ਐਕਟੀਵਿਟੀ ਦੇ ਵਿੱਚ ਨਾਲ ਸੰਬੰਧ ਰਿਹਾ ਤਾਂ ਉਹਨੂੰ ਵੀ ਅਸੀਂ ਵੀਜ਼ਾ ਨਹੀਂ ਦੇਵਾਂਗੇ। ਕਹਿਣ ਦਾ ਭਾਵ ਕਿਸੇ ਦੇ ਖਿਲਾਫ ਕੋਈ ਅਪਰਾਧਿਕ ਮਾਮਲਾ ਦਰਜ ਹੈ, ਕੋਈ ਡਰੱਗ ਨੂੰ ਲੈ ਕੇ ਜਾਂ ਕਿਸੇ ਨੂੰ ਲੜਾਈ ਝਗੜੇ ਨੂੰ ਲੈ ਕੇ ਜਾਂ ਕਿਸੇ ਇਲੀਗਲ ਐਕਟੀਵਿਟੀ ਨੂੰ ਲੈ ਕੇ, ਤਾਂ ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਇਹ ਗੱਲ ਕਹੀ ਹੈ ਕਿ ਉਹਨੂੰ ਅਸੀਂ ਵੀਜ਼ਾ ਨਹੀਂ ਦੇਵਾਂਗੇ। ਤੇ ਨਾਲ ਹੀ ਉਹਨਾਂ ਨੇ ਵਾਰੀ-ਵਾਰੀ, ਮੈਂ ਤੁਹਾਨੂੰ ਇਸ ਗੱਲ ਦਾ ਜ਼ਿਕਰ ਕਰ ਰਿਹਾ ਕਿ ਜੇ ਕੋਈ ਬੰਦਾ ਜਿਹੜਾ ਅਮਰੀਕਨ ਐਮਬੈਸੀ ਦੀ ਸਕਰੀਨਿੰਗ 'ਚ ਆ ਗਿਆ ਕਿ ਇਸ ਬੰਦੇ ਨੇ ਕੋਈ ਉਹ ਜਿਹਾ ਦਸਤਾਵੇਜ਼ ਲਾ ਕੇ ਅਮਰੀਕਾ ਦਾ ਵੀਜ਼ਾ ਲੈਣ ਦੀ ਕੋਸ਼ਿਸ਼ ਕੀਤੀ ਆ, ਤਾਂ ਅਮਰੀਕਾ ਸਰਕਾਰ ਉਹਦੇ ਖਿਲਾਫ ਸਖਤ ਤੋਂ ਸਖਤ ਕਦਮ ਚੁੱਕੂਗੀ। ਉਹਦੇ ਵਿੱਚ ਡਿਪੋਰਟੇਸ਼ਨ ਵੀ ਹੋ ਸਕਦੀ ਹੈ, ਜੇਲ੍ਹ ਵੀ ਹੋ ਸਕਦੀ ਹੈ, ਭਾਰੀ ਜੁਰਮਾਨਾ ਵੀ ਹੋ ਸਕਦਾ ਹੈਗਾ। ਇਸ ਕਰਕੇ ਜ਼ਰੂਰ ਜਿਹੜਾ ਹੈਗਾ ਇਹ ਧਿਆਨ ਰੱਖਿਆ ਜਾਵੇ। ਤੇ ਨਾਲ ਹੀ ਦੂਜੀ ਗੱਲ ਵੀ ਅਮਰੀਕਾ ਐਮਬੈਸੀ ਨੇ ਕਹੀ ਹੈ ਕਿ ਜਿਹੜਾ ਕੋਈ ਜੈਨੂਅਨ ਬੰਦਾ ਹੈਗਾ, ਅਮਰੀਕਾ ਆਉਣਾ ਚਾਹੁੰਦਾ, ਜੈਨੂਅਨ ਡਾਕੂਮੈਂਟ ਆ ਉਹਦੇ ਕੋਲੇ, ਤਾਂ ਉਹਦਾ welcome ਆ, ਪਰ ਜੇ ਕੋਈ ਜਿਹੜਾ ਹੈਗਾ ਇਲੀਗਲ ਤਰੀਕੇ ਨਾਲ ਗਲਤ ਪੇਪਰਾਂ ਦੇ ਆਧਾਰ ਤੇ ਅਮਰੀਕਾ ਵਿੱਚ ਵੜਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਅਸੀਂ ਨਹੀਂ ਬਖਸ਼ਾਂਗੇ, ਉਹਨੂੰ ਨਤੀਜੇ ਭੁਗਤਣੇ ਪੈ ਸਕਦੇ ਆ। ਤੇ ਉਹਨਾਂ ਨੇ ਜਿਹੜੇ ਇਮੀਗ੍ਰੇਸ਼ਨ ਜਿਹੜੇ ਹੈਗੇ ਆ ਏਜੰਟ, ਆਪਦੇ ਆਪ ਨੂੰ ਅਖੌਤੀ ਏਜੰਟ ਕਹਾਉਂਦੇ ਆ, ਜੋ ਗੈਰ ਕਾਨੂੰਨੀ ਪ੍ਰਵਾਸ ਨੂੰ ਬੜਾਵਾ ਦੇ ਰਹੇ ਆ, ਸਰਕਾਰ ਨੇ ਇਹ ਵੀ ਕਿਹਾ ਵੀ ਉਹਨਾਂ ਦੀ ਜਿਹੜੀ ਹੈਗੀ ਆ, ਉਹਨਾਂ ਦੇ ਖਿਲਾਫ ਵੀ ਅਸੀਂ ਸਖਤ ਕਦਮ ਚੁੱਕਾਂਗੇ, ਸਖਤ ਕਾਰਵਾਈ ਕਰਾਂਗੇ, ਕਿਉਂਕਿ ਕੁਝ ਜਿਹੜੇ ਇਮੀਗ੍ਰੇਸ਼ਨ ਏਜੰਟ ਆ ਜਿਹੜੇ ਅਮਰੀਕਾ ਐਮਬੈਸੀ ਦੀ ਰਡਾਰ ਤੇ ਹੈਗੇ ਆ, ਉਹਨਾਂ ਦੇ ਖਿਲਾਫ ਕਾਰਵਾਈ ਜ਼ਰੂਰ ਅੰਬੈਸੀ ਕਰੂਗੀ, ਕਿਉਂਕਿ ਪਿੱਛੇ ਜਿਹੇ ਇਹ ਵੀ ਨਿਊਜ਼ ਆਈ ਸੀ ਵੀ ਕੁਝ ਏਜੰਟ ਆ ਜਿਹੜੇ ਅਮਰੀਕਨ ਐਮਬੈਸੀ ਵੱਲੋਂ ਪਰਚਾ ਵੀ ਦਰਜ ਕਰਾਇਆ ਤੇ ਉਹਨਾਂ ਦੇ ਡਾਕੂਮੈਂਟ ਜਾਅਲੀ ਪਾਏ ਗਏ ਸੀ। ਜਦੋਂ ਉਹਨਾਂ ਨੇ ਸਕਰੀਨਿੰਗ ਕੀਤੀ ਵੀ ਕਿਹੜੇ ਏਜੰਟ ਤੋਂ ਤੁਸੀਂ ਵੀਜ਼ਾ ਅਪਲਾਈ ਕੀਤਾ, ਤਾਂ ਉਹਨਾਂ ਏਜੰਟਾਂ ਦੇ ਖਿਲਾਫ ਦਿੱਲੀ ਪੁਲਿਸ ਵੱਲੋਂ FIR ਵੀ ਲੌਜ ਕੀਤੀ ਗਈ ਸੀ। ਮੈਂ ਇਸ ਚੀਜ਼ ਦੀ ਵੀਡੀਓ ਵੀ ਪਾਈ ਸੀ, ਹੁਣ ਮੈਨੂੰ ਯਾਦ ਨਹੀਂ ਮੈਂ ਐਕਚੁਅਲ ਕਿਹੜੇ ਦਿਨ ਪਾਈ ਸੀ, ਕਿਉਂਕਿ ਹੋ ਗਏ 15-20 ਦਿਨ ਇਸ ਗੱਲ ਨੂੰ। ਇਸ ਕਰਕੇ ਕੋਈ ਵੀ ਬੰਦਾ ਇਹ ਨਾ ਸੋਚੇ ਵੀ ਕਿਸੇ ਤਰੀਕੇ ਨਾਲ ਜਿਹੜਾ ਪਹਿਲਾਂ ਕੰਮ ਚੱਲਦਾ ਸੀ ਉਸ ਤਰੀਕੇ ਨਾਲ ਅਸੀਂ ਕਿਸੇ ਤੁਹਾਡਾ ਬੰਦਾ ਕੱਢ ਦਾਂਗੇ। ਜੇ ਤੁਹਾਨੂੰ ਕੋਈ ਇਦਾਂ ਦਾ ਆਸ਼ਵਾਸਨ ਦਿੰਦਾ ਹੈਗਾ ਕਿ ਕੋਈ ਗੱਲ ਨਹੀਂ ਜੀ, ਡਾਕੂਮੈਂਟ ਆਪਾਂ ਐਂ ਬਣਾ ਲਾਂਗੇ ਜਾਂ ਉੱਦਾਂ ਤਿਆਰ ਕਰਕੇ ਤੁਹਾਡੇ ਬੰਦੇ ਨੂੰ ਬਾਹਰ ਭੇਜ ਦਾਂਗੇ, ਖਾਸ ਕਰਕੇ ਅਮਰੀਕਾ ਦੀ ਗੱਲ ਕਰਦਾ, ਤਾਂ ਝਾਂਸੇ ਦੇ ਵਿੱਚ ਨਾ ਆਇਓ ਜੇ। ਪੈਸੇ ਖਰਾਬ ਕਰਨ ਦਾ ਕੋਈ ਲਾਭ ਨਹੀਂ, ਕਿਉਂਕਿ ਹੁਣ ਬਹੁਤ ਵੱਡੇ ਲੈਵਲ ਤੇ ਜਿਹੜੀ ਹੈਗੀ ਸਕਰੂਟਨੀ ਐਪਲੀਕੈਂਟਸ ਦੀ ਤੇ ਉਹਨਾਂ ਦੁਆਰਾ ਫਾਈਲ ਕੀਤੀ ਗਈ ਐਪਲੀਕੇਸ਼ਨ ਦੀ ਹੋ ਰਹੀ ਹੈ। ਕੋਈ ਵੀ ਚਾਂਸ ਨਹੀਂ ਹੈਗਾ, ਆਪਦੇ ਪੈਸੇ ਨਾ ਖਰਾਬ ਕਰੋ। ਜੇ ਤੁਸੀਂ ਐਲੀਜੀਬਲ ਹੈਗੇ ਆ, ਤੁਹਾਨੂੰ ਲੱਗਦਾ ਹੈ ਕਿ ਸਾਡੀ ਐਲੀਜੀਬਿਲਟੀ ਬਣਦੀ ਹੈ, ਤਾਂ ਬੇਝਿਜਕ ਹੋ ਕੇ ਜੈਨੂਇਨ ਡਾਕੂਮੈਂਟ ਲਾਓ ਤੁਸੀਂ, ਡੈਫੀਨੇਟਲੀ ਤੁਹਾਨੂੰ ਵੀਜ਼ਾ ਮਿਲੂਗਾ। ਸਤਿ ਸ਼੍ਰੀ ਅਕਾਲ।